ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਈਡੀ ਦਾ ਇੱਕ ਹੋਰ ਸਮਨ। ਈਡੀ ਨੇ 26 ਫਰਵਰੀ ਨੂੰ ਪੁੱਛਗਿੱਛ ਦੇ ਲਈ ਕੀਤਾ ਤਲਬ। ਹੁਣ ਤੱਕ 6 ਸਮਨ ਤੇ ਕੇਜਰੀਵਾਲ ਨਹੀਂ ਹੋਏ ਸਨ ਪੇਸ਼। ਜੰਮੂ ਕਸ਼ਮੀਰ ਦੇ ਸਾਬਕਾ ਗਵਰਨਰ ਸੱਤਿਆਪਾਲ ਮਲਿਕ ਦੇ ਘਰ ਸੀਬੀਆਈ ਦੀ ਰੇਡ। ਦਿੱਲੀ ਸਥਿਤ ਰਿਹਾਇਸ਼ ਤੇ ਚੱਲ ਰਹੀ ਛਾਪੇਮਾਰੀ। ਮਲਿਕ ਬੋਲੇ, ਕਿਸਾਨ ਦਾ ਬੇਟਾ ਹਾਂ, ਛਾਪਿਆਂ ਤੋਂ ਘਬਰਾਉਂਦਾ ਨਹੀਂ। ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਜਾਰੀ। ਬਜਟ ਸੈਸ਼ਨ ਦੀਆਂ ਤਰੀਕਾਂ ਦਾ ਹੋ ਸਕਦਾ ਐਲਾਨ। ਕਿਸਾਨੀ ਮਸਲੇ ਸਣੇ ਪੰਜਾਬ ਦੇ ਹੋਰ ਮੁੱਦਿਆਂ ਤੇ ਵੀ ਮੰਥਨ। ਅਕਾਲੀ ਦਲ ਦੇ ਵੱਲੋਂ ਸ਼ੁਭਕਰਨ ਦੇ ਪਰਿਵਾਰ ਚੋਂ ਕਿਸੇ ਇੱਕ ਨੂੰ ਸਰਕਾਰੀ ਨੌਕਰੀ ਤੇ ਆਰਥਿਕ ਮਦਦ ਦੇਣ ਦੀ ਮੰਗ। ਸੁਖਬੀਰ ਬਾਦਲ ਬੋਲੇ, ਅੱਜ ਕੈਬਨਿਟ ਮੀਟਿੰਗ ਦੇ ਵਿੱਚ ਫੈਸਲਾ ਲੈਣ ਸੀਐਮ ਮਾਨ। ਕਿਹਾ, ਜੇ ਸਰਕਾਰ ਨਹੀਂ ਕਰਦੀ ਮਦਦ ਤਾਂ ਐਸਜੀਪੀਸੀ ਵਧਾਏ ਹੱਥ। Kisan Andolan ਦੇ ਵਿਚਾਲੇ ਪੀਐਮ ਮੋਦੀ ਦਾ ਵੱਡਾ ਬਿਆਨ। ਬੋਲੇ, ਕਿਸਾਨ ਭਲਾਈ ਦੇ ਲਈ ਸਾਡੀ ਸਰਕਾਰ ਵਚਨਬੱਧ। ਕਿਸਾਨਾਂ ਦੇ ਨਾਲ ਕੀਤੇ ਹਰ ਸੰਕਲਪ ਨੂੰ ਕਰਾਂਗੇ ਪੂਰਾ। ਗੰਨੇ ਦੇ ਰੇਟ ਵਿੱਚ ਕੀਤੇ ਇਜ਼ਾਫੇ ਨੂੰ ਦੱਸਿਆ ਇਤਿਹਾਸਕ। ਕੇਂਦਰ ਸਰਕਾਰ ਨੇ ਫਿਰ ਦੁਹਰਾਇਆ ਗੱਲਬਾਤ ਦਾ ਆਫਰ। ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਬੋਲੇ, ਹੁਣ ਤੱਕ ਦੀਆਂ ਮੀਟਿੰਗਾਂ ਵਿੱਚ ਹੋਈ ਹੈ ਸਾਰਥਕ ਚਰਚਾ। ਅਸੀਂ ਆਸਵੰਦ ਗੱਲਬਾਤ ਜ਼ਰੀਏ ਹੀ ਨਿਕਲੇਗਾ ਹੱਲ। ਕਿਸਾਨ ਲੀਡਰਾਂ ਦਾ ਆਪਸ ਦੇ ਵਿੱਚ ਮੰਥਨ ਜਾਰੀ। ਹਰਿਆਣਾ ਪੁਲਿਸ ਦੇ ਐਕਸ਼ਨ ਦੇ ਵਿੱਚ ਤਕਰੀਬਨ 90 ਕਿਸਾਨਾਂ ਦੇ ਜ਼ਖਮੀ ਹੋਣ ਦਾ ਕੀਤਾ ਦਾਅਵਾ। ਫਿਲਹਾਲ 2 ਦਿਨ ਦੇ ਲਈ ਟਾਲਿਆ ਹੋਇਆ ਹੈ ਦਿੱਲੀ ਕੂਚ। ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਮੀਟਿੰਗ ਜਾਰੀ। ਕਿਸਾਨੀ ਅੰਦੋਲਨ ਨੂੰ ਲੈ ਕੇ ਲਿਆ ਜਾ ਸਕਦਾ ਹੈ ਅਹਿਮ ਫੈਸਲਾ। ਅਜੇ ਤੱਕ ਦਿੱਲੀ ਕੂਚ ਦੇ ਪ੍ਰੋਗਰਾਮ ਤੋਂ ਦੂਰ ਹੈ ਸੰਯੁਕਤ ਕਿਸਾਨ ਮੋਰਚਾ। Kisan Andolan ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਦੋ ਹੋਰ ਪਟੀਸ਼ਨਾਂ ਦਾਖਲ। ਪ੍ਰਦਰਸ਼ਨਕਾਰੀਆਂ ਨੂੰ ਹਟਾਉਣ ਦੀ ਮੰਗ। ਸਾਰੀਆਂ ਪਟੀਸ਼ਨਾਂ ਤੇ 29 ਫਰਵਰੀ ਨੂੰ ਹੋਵੇਗੀ ਕਾਰਵਾਈ।
13 ਤਰੀਕ ਤੋਂ 21 ਤਰੀਕ 8 ਵਜੇ ਰਾਤ ਤੱਕ ਚੀਫ ਮਿਨਿਸਟਰ ਸਾਹਿਬ ਸੁੱਤੇ ਰਹੇ ਆ। ਹੁਣ ਕਹਿੰਦੇ ਮੈਂ ਕਾਰਵਾਈ ਕਰੂੰਗਾ, FIR ਦਰਜ ਕਰੂੰਗਾ, ਮਗਰ ਪੋਸਟਮਾਰਟਮ ਤੋਂ ਬਾਅਦ। ਫਿਰ ਅਗੇਨ ਮਤਲਬ ਕਿ ਤੁਸੀਂ ਕੋਈ ਮਦਦ ਕਰਨਾ ਚਾਹੁੰਦੇ ਹੋ? FIR ਤਾਂ ਪਹਿਲਾਂ ਦਰਜ ਹੋਣੀ ਚਾਹੀਦੀ ਸੀ। And had he registered the FIR on the 13th, ਅੱਜ 21 ਤਰੀਕ ਨੂੰ ਸ਼ਾਇਦ ਸ਼ੁਭਕਰਨ ਜਿੰਦਾ ਹੁੰਦਾ, ਸ਼ਾਇਦ ਇਹ ਹਾਲਾਤ ਹੀ ਨਾ ਬਣਦੇ। ਮਗਰ ਆਫਟਰ ਥਾਟ, ਮੇਰਾ ਕਹਿਣ ਦਾ ਭਾਵ ਹੈ ਇਹ ਸਭ ਬਾਅਦ ਚ ਆਫਟਰ ਥਾਟ, ਆਪਦੀ ਜਾਨ ਕਿਵੇਂ ਬਚਾਉਣੀ ਆ ਹੁਣ ਇਹਨੇ, ਉਹਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਲਈ ਚੀਫ ਮਿਨਿਸਟਰ ਸਾਹਿਬ ਕੱਲ ਡੀਜੀਪੀ ਸਾਹਿਬ ਦੇ ਨਹੀਂ ਆਪਣਾ ਆਏ ਕਿ ਜੀ ਜੇਸੀਬੀ ਨਾ ਜਾਣ ਦਿਓ ਉੱਥੇ, ਸਾਰੀਆਂ ਹੈਵੀ ਡਿਊਟੀ ਆ ਆਰਡਰ ਨੇ। ਇਹ ਆਰਡਰ ਕੱਢੇ ਕੀਹਨੇ ਪਹਿਲਾਂ? ਹਰਿਆਣੇ ਦੀ ਸਰਕਾਰ ਨੇ।
ਖੱਟਰ ਸਾਹਿਬ ਦੇ ਇੱਕ ਇੱਕ ਆਰਡਰ ਨੂੰ ਲਾਗੂ ਕੌਣ ਕਰ ਰਿਹਾ? ਭਗਵੰਤ ਮਾਨ। ਕਰਵਾ ਭਾਵੇਂ ਆਪਦੇ ਅਫਸਰਾਂ ਤੋਂ ਰਿਹਾ, ਮਗਰ ਇਹ ਕੰਮ ਪਹਿਲਾਂ ਚਿੱਠੀ ਨਿਕਲੀ ਕਿੱਥੋਂ? ਹਰਿਆਣੇ ਤੋਂ ਨਿਕਲੀ ਜੀ ਭਾਈ ਜਿੰਨੀ ਫੋਕਲੇਨਾਂ ਨੇ, ਜੇਸੀਬੀ ਨੇ, ਹੈਵੀ ਡਿਊਟੀ ਮਸ਼ੀਨਰੀ ਹੈ, ਇਹ ਬਾਰਡਰ ਤੇ ਨਹੀਂ ਜਾਣੀ ਚਾਹੀਦੀ। ਇਸ ਦਾ ਚੀਫ ਮਿਨਿਸਟਰ ਦੀ ਕੋਈ ਰਿਸਪੌਂਸਿਬਿਲਿਟੀ ਆ? ਦੇਖੋ, ਕਿਸੇ ਦੇ ਘਰ ਆ ਕੇ ਕੋਈ ਡਾਕਾ ਪੈ ਜੇ, ਕਿਸੇ ਦੇ ਘਰ ਆ ਕੇ ਕੋਈ ਚੋਰੀ ਹੋ ਜੇ, ਕਿਸੇ ਦੇ ਘਰ ਆ ਕੇ ਕੋਈ ਨੁਕਸਾਨ ਕਰ ਜੇ, ਉਹਦੀ ਜਾਨ ਮਾਲ ਦੀ ਰੱਖਿਆ ਲਈ ਜ਼ਿੰਮੇਵਾਰ ਕੌਣ? ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਹੋਮ ਮਿਨਿਸਟਰ। ਇੱਥੇ ਤੁਹਾਡੇ ਘਰ ਆ ਕੇ, ਸਾਡਾ ਘਰ ਹੈ ਨਾ ਪੰਜਾਬ, ਸਾਡੇ ਘਰ ਆ ਕੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਜਾ ਰਹੇ ਆ, ਤੋੜ ਭੰਨ ਕਰ ਰਹੇ। ਕੱਲ ਉਹ ਵੀਡੀਓ ਵੀ ਨਿਕਲ ਕੇ ਆਈ ਹੈ, ਕਿਵੇਂ ਟਰੈਕਟਰ ਤੋੜੇ, ਆਹ ਕਿਵੇਂ ਸਾਰਾ ਕੁਝ ਤੋੜ ਕੇ ਗਏ। ਐਂਡ ਚੀਫ ਮਿਨਿਸਟਰ ਕਹਿ ਰਿਹਾ ਹਲੇ ਮੈਂ ਇਨਕੁਆਇਰੀ ਕਰੂੰ। Is your intelligence sleeping? ADGP ਤੁਹਾਡਾ ਉੱਥੇ ਫਿਰਦੇ, ਇੱਕ ਨਹੀਂ ਫਿਰ ਰਹੇ, ਚਾਰ ਚਾਰ ਫਿਰ ਰਹੇ ਆ। ਐਸਐਸਪੀ ਤੁਹਾਡਾ ਪਟਿਆਲੇ ਵਾਲਾ ਉੱਥੇ ਫਿਰ ਰਿਹਾ, ਖਨੌਰੀ ਤੇ ਅੱਡ ਇੱਕ ਤੁਸੀਂ ਅਫਸਰਾਂ ਦੀ ਡਿਊਟੀ ਲਾਈ ਹੈ। ਆਈਜੀ, ਡੀਆਈਜੀ, ਮੈਨੂੰ ਪਤਾ ਹੈ, ਸਾਡੇ ਅੰਮ੍ਰਿਤਸਰ ਤੱਕ ਤੋਂ ਲੈ ਕੇ ਅਫਸਰਾਂ ਦੀ ਡਿਊਟੀ ਉੱਥੇ ਲੱਗੀ ਹੈ, ਸਭ ਮੌਕੇ ਤੇ ਮੌਜੂਦ ਨੇ। ਤੇ ਫਿਰ ਇੰਟੈਲੀਜੈਂਸ ਫੇਲੀਅਰ ਨਹੀਂ ਜਾਂ ਇਹ ਮਿਲੀ ਭੁਗਤ? ਮੈਂ ਤਦੇ ਭਗਵੰਤ ਮਾਨ ਨੂੰ ਕੇਂਦਰ ਤੇ ਹਰਿਆਣੇ ਸਰਕਾਰ ਦਾ ਸਭ ਤੋਂ ਵੱਡਾ ਟਾਊਟ, ਮੁਖਬਰ ਭਗਵੰਤ ਮਾਨ ਹੈ, ਜਿਨ੍ਹਾਂ ਦੀ ਔਰ ਇਹ ਜਿਹੜਾ ਕਿਸਾਨ ਦੀ ਡੈਥ ਹੋਈ ਹੈ, ਚਾਹੇ ਸ਼ੁਭਕਰਨ ਹੈ, ਚਾਹੇ ਉਸ ਤੋਂ ਪਹਿਲਾਂ ਦੋ ਕਿਸਾਨਾਂ ਦੀ ਡੈਥ ਹੋਈ ਹੈ, ਚਾਹੇ ਆ ਪੱਤਰਕਾਰ ਜ਼ਖਮੀ ਹੋਏ ਆ, ਉਹਨਾਂ ਸਾਰਿਆਂ ਲਈ ਜ਼ਿੰਮੇਵਾਰ ਭਗਵੰਤ ਮਾਨ ਹੈ। ਹਰਿਆਣਾ ਸਰਕਾਰ ਤਾਂ ਹੈ ਹੀ, ਪਰਚਾ ਇਹਨਾਂ ਦੋਵਾਂ ਤੇ ਦਰਜ ਹੋਣਾ ਚਾਹੀਦਾ। ਤੁਸੀਂ ਆਇਡੈਂਟੀਫਾਈ ਕੀ ਕਰਨਾ? ਤੂੰ ਤਾਂ ਆਇਡੈਂਟੀਫਾਈਡ ਹੀ ਆ ਭਾਈ। ਤੁਸੀਂ use in the meeting he should have taken a strong stance. ਮਤਲਬ ਸਵੇਰੇ ਪਤਾ ਲੱਗ ਗਿਆ ਸੀਗਾ, 13 ਨੂੰ ਪਤਾ ਲੱਗ ਗਿਆ ਕਿ ਕੀ ਪੁਲਿਸ ਦਾ ਉੱਥੋਂ ਰਵੱਈਆ ਨੇ। ਜਿਹੜੀਆਂ ਰਬਰ ਬੁਲੇਟਸ ਬੈਂਡ ਨੇ ਜੰਮੂ ਕਸ਼ਮੀਰ 'ਚ, ਉਹ ਤਾਂ ਚਲਾਈਆਂ ਜਾ ਰਹੀਆਂ ਨੇ ਔਰ ਸਾਰਿਆਂ ਨੇ ਉਹ ਖੋਲ ਤੋਂ ਲੈ ਕੇ ਸਭ ਕੁਝ ਹੀ ਵਿਖਾਤਾ। ਆਹ ਫੋਟੋਜ਼ ਜਿਹੜੀਆਂ ਆ ਇਹਦੇ 'ਚ ਚਲਾ ਦੇ। ਆ ਮੈਨੂੰ ਗੱਲ ਦੱਸੋ, ਇਹ 13 ਤਰੀਕ ਦੀਆਂ, 14 ਦੀਆਂ, 15 ਦੀਆਂ, 16 ਦੀਆਂ ਆ ਫੋਟੋਆਂ ਨੇ। ਚੀਫ ਮਿਨਿਸਟਰ ਸਾਹਿਬ ਸੁੱਤੇ ਸੀ? ਕਿਉਂ ਨਹੀਂ ਪਰਚਾ ਦਰਜ ਹੋ ਰਿਹਾ? ਪਰਚਾ ਇਸ ਲਈ ਨਹੀਂ ਦਰਜ ਹੋ ਰਿਹਾ ਕਿਉਂਕਿ ਕਿਸਾਨਾਂ ਦੇ ਉਲਟਾ ਮਦਦ ਦਿੱਲੀ ਦੀ ਕਰਨੀ ਆ, ਹਰਿਆਣੇ ਦੀ ਕਰਨੀ ਆ। ਆ ਅੱਖ ਖਰਾਬ ਹੋ ਗਈ ਨੌਜਵਾਨ ਦੀ। 100 ਤੋਂ ਵੱਧ, 100 ਤੋਂ ਵੱਧ ਕਿਸਾਨ ਜ਼ਖਮੀ ਪਏ ਆ। ਕਿਹਨੇ ਜ਼ਖਮੀ ਕਰਤੇ ਭਾਈ? ਤੇਰੇ ਘਰ ਵੜ ਕੇ ਕੌਣ ਕਰ ਗਿਆ ਤੇਰੇ ਕਿਸਾਨਾਂ ਨੂੰ ਜ਼ਖਮੀ? ਤੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਅਸੀਂ ਹੁਣ ਕੱਲ ਰਾਤ ਜਾਗ ਆਈ ਹੈ।
ਕਿ ਹੁਣ ਕਾਰਵਾਈ ਕਰੂੰ। ਜੇ ਪਹਿਲੇ ਦਿਨ ਕੀਤੀ ਹੁੰਦੀ ਤੇ ਕਿਸੇ ਦੀ ਹਿੰਮਤ ਨਾ ਬਣਦੀ ਅਗਲਾ ਕਦਮ ਚੁੱਕਣ ਦੀ। ਇਸ ਲਈ ਮੈਂ ਬਾਰ-ਬਾਰ ਕਹਿ ਰਿਹਾ ਦੈਟ ਇਹ ਰਲੀ ਮਿਲੀ ਭੁਗਤ ਹੈ। ਜੇ ਜਿਸ ਦਿਨ ਨੀਲ ਭਲਿੰਦਰ ਦਾ ਸਿਰ ਪਾਟਿਆ ਸੀ ਤੁਹਾਡੇ ਪੱਤਰਕਾਰ ਦਾ, ਉਸ ਦਿਨ ਪਰਚਾ ਦਰਜ ਹੋ ਜਾਂਦਾ, ਜਾਂ ਸਤਿੰਦਰ ਚੌਹਾਨ ਦੇ ਜਿੱਦਣ ਛਰਰੇ ਵੱਜੇ ਸੀ ਇੱਥੇ ਆ ਕੇ ਜਦੋਂ ਅਥਰੂ ਗੈਸ ਵੱਜਿਆ, ਉਸ ਦਿਨ ਪਰਚਾ ਦਰਜ ਹੋ ਜਾਂਦਾ, ਤੇ ਸ਼ਾਇਦ ਅਗਲੀ ਕਾਰਵਾਈ ਕਰਨ ਤੋਂ ਗਵਾਂਢੀ ਹਰਿਆਣੇ ਦੀ ਸਰਕਾਰ ਨੇ 10 ਵਾਰੀ ਸੋਚਣਾ ਸੀ। ਆਹ ਮੂੰਹ ਤੱਕ ਤਾਂ ਦੇਖੋ, ਆਹ ਛਰਰੇ ਵੱਜ ਰਹੇ ਜੀ। ਔਰ ਮੈਂ ਹਲੇ ਤਾਂ ਇਹ ਕੁਝ ਫੋਟੋਆਂ ਨੇ, ਕੱਲ ਦਾ ਰੌਲਾ ਪਿਆ ਕਿ ਇੱਕ ਪੀਜੀਆਈ ਰੋਹਤਕ ਪਿਆ ਨਾ ਜੀ ਸਾਡਾ ਕਿਸਾਨ, ਉਹਦਾ ਨਾਮ ਮੈਂ ਭੁੱਲਦਾ, ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੋਣਾ, ਉਹਦੀ ਕੱਲ ਖਬਰ ਚੱਲ ਗਈ ਕਿ ਉਹਦੀ ਵੀ ਡੈਥ ਹੋ ਗਈ ਹਰਿਆਣਾ।
ਸੋ bikram singh majithia ਦਾ ਸਿੱਧਾ ਨਿਸ਼ਾਨਾ ਸੂਬਾ ਸਰਕਾਰ ਦੇ ਉੱਤੇ, ਨਾਲ ਹੀ ਉਹਨਾਂ ਨੇ ਕਿਹਾ ਕਿ ਹਰਿਆਣਾ ਸਰਕਾਰ ਵੀ ਜ਼ਿੰਮੇਵਾਰ ਹੈ, ਪਰ ਸੂਬਾ ਸਰਕਾਰ ਨੇ ਵੀ ਕਦਮ ਚੁੱਕਣ ਦੇ ਵਿੱਚ ਦੇਰੀ ਕੀਤੀ ਹੈ। FIR ਜਿਹੜੀ ਹੁਣ ਦਰਜ ਕਰਨ ਦੀ ਗੱਲ ਹੋ ਰਹੀ ਹੈ, ਉਹ ਪਹਿਲਾਂ ਹੀ ਦਰਜ ਹੋ ਜਾਣੀ ਚਾਹੀਦੀ ਸੀ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੂਬਾ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਨੇ ਔਰ ਸ਼ੁਭਕਰਨ ਦੀ ਮੌਤ ਤੇ ਸਿਆਸੀ ਪਾਰਾ ਜਿਹੜਾ ਹੈਗਾ ਉਹ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਸਿਆਸੀ ਪਾਰਾ ਜਿਹੜਾ ਹੈਗਾ ਉਹ ਸਿਖਰ ਤੇ ਨਜ਼ਰ ਆ ਰਿਹਾ ਹੈ। ਹਾਲਾਂਕਿ ਬੀਤੇ ਹੀ ਰਾਤ ਮੁੱਖ ਮੰਤਰੀ ਖੁਦ ਰੂਬਰੂ ਹੋਏ ਔਰ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਸ਼ੁਭਕਰਨ ਦੀ ਮੌਤ ਦੇ ਮਾਮਲੇ ਦੇ ਵਿੱਚ ਜਿਹੜੇ ਜ਼ਿੰਮੇਵਾਰ ਪੁਲਿਸ ਅਫਸਰ ਨੇ ਉਹਨਾਂ ਖਿਲਾਫ ਕਾਰਵਾਈ ਹੋਵੇਗੀ, FIR ਦਰਜ ਕੀਤੀ ਜਾਵੇਗੀ, ਪਰਚਾ ਦਰਜ ਹੋਵੇਗਾ, ਕਾਰਵਾਈ ਕੀਤੀ ਜਾਵੇਗੀ। ਔਰ ਨਾਲ ਹੀ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਸ਼ੁਭਕਰਨ ਦੇ ਪਰਿਵਾਰ ਦੇ ਨਾਲ ਉਹ ਖੜੇ ਨੇ, ਆਰਥਿਕ ਪੱਧਰ ਤੇ ਵੀ ਜੋ ਵੀ ਮਦਦ ਚਾਹੀਦੀ ਹੋਵੇਗੀ ਔਰ ਪਰਿਵਾਰ ਦੇ ਲਈ ਸਮਾਜਿਕ ਪੱਧਰ ਤੇ ਵੀ ਜਿਸ ਵੀ ਤਰੀਕੇ ਦੀ ਮਦਦ ਚਾਹੀਦੀ ਹੋਵੇਗੀ ਉਹ ਨਾਲ ਖੜੇ ਨੇ। ਉਧਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਸਵਾਲ ਖੜੇ ਕਰ ਰਿਹਾ ਪੰਜਾਬ ਸਰਕਾਰ ਦੀ ਕਾਰਵਾਈ ਦੇ ਉੱਤੇ, ਕਾਰਵਾਈ ਦੇ ਵਿੱਚ ਦੇਰੀ ਦਾ ਇਲਜ਼ਾਮ ਸਿੱਧੇ ਤੌਰ ਤੇ ਲਗਾਇਆ ਕਿ ਇਹ ਕਾਰਵਾਈ ਜੇਕਰ ਪਹਿਲਾਂ ਹੋ ਜਾਂਦੀ ਤਾਂ ਸ਼ਾਇਦ ਇੰਨੀ ਗੱਲ ਨਾ ਵੱਧਦੀ, ਇਸ ਤਰੀਕੇ ਦੀ ਕਾਰਵਾਈ ਅੱਗੇ ਨਾ ਕੀਤੀ ਜਾਂਦੀ। ਪਰ ਸ਼ੁਰੂਆਤ ਦੇ ਵਿੱਚ ਕਿਉਂਕਿ ਐਕਸ਼ਨ ਜਿਹੜਾ ਹੈਗਾ ਉਹ ਨਹੀਂ ਲਿਆ ਗਿਆ, FIR ਜਿਹੜੀ ਹੈਗੀ ਉਹ ਨਹੀਂ ਦਰਜ ਕੀਤੀ ਗਈ, ਪਰਚਾ ਨਹੀਂ ਦਰਜ ਕੀਤਾ ਗਿਆ, ਇਸ ਕਰਕੇ ਇਸ ਤਰੀਕੇ ਦਾ ਕੱਲ ਜਿਸ ਤਰੀਕੇ ਦੀ ਕਾਰਵਾਈ ਹੋਈ ਹੈ ਹਰਿਆਣਾ ਪੁਲਿਸ ਦੇ ਵੱਲੋਂ, ਉਸ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਕਿ ਕਾਰਵਾਈ ਕਰਨ ਦੇ ਵਿੱਚ ਦੇਰੀ ਕੀਤੀ ਗਈ। ਤੇ ਇਸ ਸਭ ਦੇ ਵਿਚਾਲੇ ਸ਼ੁਭਕਰਨ ਦੀ ਮੌਤ ਦੀ ਜਾਂਚ ਪੰਜਾਬ ਸਰਕਾਰ ਕਰਾਵੇਗੀ। ਬੀਤੇ ਦਿਨੀ ਸੀਐਮ ਭਗਵੰਤ ਮਾਨ ਨੇ ਕਹਿ ਦਿੱਤਾ ਸੀ ਸ਼ੁਭਕਰਨ ਦੇ ਨਾਲ ਹਾਂ ਤੇ ਕਾਤਲਾਂ ਨੂੰ ਸਖਤ ਸਜ਼ਾ ਦਿਵਾਵਾਂਗੇ, ਅਰਵਿੰਦ ਕੇਜਰੀਵਾਲ ਨੇ ਕਿਹਾ ਸੀ। ਰਾਹੁਲ ਗਾਂਧੀ ਨੇ ਟਵਿੱਟਰ ਤੇ ਲਿਖਿਆ ਸੀ ਇਤਿਹਾਸ ਭਾਜਪਾ ਤੋਂ ਕਿਸਾਨਾਂ ਦੇ ਕਤਲ ਦਾ ਹਿਸਾਬ ਮੰਗੇਗਾ। ਤੇ ਸੁਖਬੀਰ ਸਿੰਘ ਬਾਦਲ ਨੇ ਬੀਤੀ ਦਿਨ ਟਵੀਟ ਕੀਤਾ ਸੀ ਸ਼ੁਭਕਰਨ ਦੀ ਮੌਤ ਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ। bikram singh majithia ਵੀ ਅੱਜ ਉਸੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਵਜ੍ਹਾ ਕਰਕੇ ਇਹ ਹਾਲਾਤ ਬਣੇ ਨੇ, ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਦੇ ਖਿਲਾਫ ਕਤਲ ਦਾ ਕੇਸ ਦਰਜ ਕੀਤਾ ਜਾਵੇ। ਹਰਸਿਮਰਤ ਕੌਰ ਬਾਦਲ ਨੇ ਇਹ ਮੰਗ ਕੀਤੀ ਹੈ। ਪ੍ਰਤਾਪ ਸਿੰਘ ਬਾਜਵਾ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਕਿਹਾ ਪੰਜਾਬ ਦੀ ਹੱਦ ਦੇ ਅੰਦਰ ਨੌਜਵਾਨਾਂ ਤੇ ਹਮਲਾ ਨਿੰਦਣਯੋਗ ਹੈ। ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਕਿਹਾ ਪੰਜਾਬ ਸਰਕਾਰ ਤੁਰੰਤ ਕਤਲ ਦਾ ਪਰਚਾ ਦਰਜ ਕਰੇ। ਉਧਰ ਐਸਕੇਐਮ ਕਹਿ ਰਿਹਾ ਸ਼ੁਭਕਰਨ ਦੀ ਕੁਰਬਾਨੀ ਅਜਾਈਂ ਨਹੀਂ ਜਾਣ ਦੇਵਾਂਗੇ, ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਹਾ ਗਿਆ ਹੈ। ਸਰਵਣ ਸਿੰਘ ਪੰਧੇਰ ਨੇ ਕਿਹਾ 2 ਦਿਨਾਂ ਦੇ ਲਈ ਦਿੱਲੀ ਕੂਚ ਦਾ ਪ੍ਰੋਗਰਾਮ ਮੁਲਤਵੀ ਹੈ ਔਰ ਹਰਿਆਣਾ ਦੇ ਵਿੱਚ ਅੱਜ ਦੁਪਹਿਰੇ 12 ਵਜੇ ਤੋਂ ਲੈ ਕੇ 2 ਵਜੇ ਤੱਕ ਸੜਕਾਂ ਜਾਮ ਕੀਤੀ ਜਾਣਗੀਆਂ ਚੜੂਨੀ ਗਰੁੱਪ ਦੇ ਵੱਲੋਂ। ਸੋ ਇਹ ਸਾਰੇ ਦਾ ਸਾਰਾ ਮਸਲਾ ਹੋ ਰਿਹਾ ਸਾਹਮਣੇ ਆ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ ਕਿ bikram singh majithia, ਜਿਨ੍ਹਾਂ ਨੇ ਸਵਾਲ ਖੜੇ ਕੀਤੇ ਨੇ ਸੂਬਾ ਸਰਕਾਰ ਦੇ ਉੱਤੇ ਔਰ ਸਵਾਲ ਖੜਾ ਕੀਤਾ ਹੈ ਕਿ ਜੇਕਰ ਪਹਿਲੇ ਦਿਨ ਹੀ ਜਦੋਂ ਟੀਅਰ ਗੈਸ ਦਾ ਇਸਤੇਮਾਲ ਹੋਇਆ, ਜਦੋਂ ਪੰਜਾਬ ਦੀਆਂ ਹੱਦਾਂ ਦੇ ਅੰਦਰ ਇਸ ਤਰੀਕੇ ਦਾ ਐਕਸ਼ਨ ਹਰਿਆਣਾ ਸਰਕਾਰ ਨੇ ਲਿਆ, ਜੇਕਰ ਉਸੇ ਦਿਨ ਹੀ ਪੰਜਾਬ ਸਰਕਾਰ ਪਰਚਾ ਦਰਜ ਕਰਨ ਦਾ ਹੁਕਮ ਦੇ ਦਿੰਦੀ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਜਿਨ੍ਹਾਂ ਨੇ ਐਕਸ਼ਨ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਲਿਆ, ਤਾਂ ਸ਼ਾਇਦ ਇਸ ਤਰੀਕੇ ਦੀ ਕਾਰਵਾਈ ਆਉਂਦੇ ਦਿਨਾਂ ਦੇ ਵਿੱਚ ਨਾ ਹੁੰਦੀ ਔਰ ਸ਼ਾਇਦ ਸ਼ੁਭਕਰਨ ਦੀ ਮੌਤ ਵੀ ਨਾ ਹੁੰਦੀ। ਤੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਨੇ, bikram singh majithia ਨੇ ਸਵਾਲ ਖੜੇ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਹੰਗਾਮਾ ਹੋਇਆ, ਦਿੱਲੀ ਕੂਚ ਦਾ ਐਲਾਨ ਸੀ ਕਿਸਾਨਾਂ ਦਾ, ਕਿਉਂਕਿ ਚੌਥੀ ਜਿਹੜੀ ਗੇੜ ਦੀ ਮੀਟਿੰਗ ਹੋਈ ਸੀ ਉਸ ਮੀਟਿੰਗ ਦੇ ਵਿੱਚ ਜਿਹੜਾ ਕੇਂਦਰ ਨੇ ਮਤਾ ਦਿੱਤਾ ਸੀ ਤੇ ਕੇਂਦਰ ਦੇ ਵੱਲੋਂ ਜਿਹੜਾ ਮਤਾ ਦਿੱਤਾ ਗਿਆ ਸੀ ਉਸ ਨੂੰ ਕਿਸਾਨਾਂ ਨੇ ਰੱਦ ਕਰ ਦਿੱਤਾ ਸੀ, ਖਾਰਿਜ ਕਰ ਦਿੱਤਾ ਸੀ। ਉਸ ਤੋਂ ਬਾਅਦ ਹੰਗਾਮਾ ਹੋਇਆ ਤੇ ਹੰਗਾਮੇ ਦੇ ਵਿਚਾਲੇ ਦਿੱਲੀ ਕੂਚ ਟਲ ਗਿਆ ਹੈ। ਬਾਰਡਰ ਤੇ ਧਰਨਾ ਕਿਸਾਨਾਂ ਦਾ ਜਾਰੀ ਹੈ। ਮੌਤ ਤੋਂ ਬਾਅਦ ਗੁੱਸਾ ਹੈ, ਸ਼ੁਭਕਰਨ ਦੀ ਮੌਤ ਤੋਂ ਬਾਅਦ ਗੁੱਸਾ ਹੈ। ਅਗਲੀ ਰਣਨੀਤੀ ਕੀ ਹੋਏਗੀ ਇਸ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ। ਹਰਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੱਕਾ ਜਾਮ ਕੀਤਾ ਗਿਆ ਹੈ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਵੱਲੋਂ ਤੇ ਸਰਕਾਰ ਦੇ ਨਾਲ ਗੱਲਬਾਤ ਜਿਹੜੀ ਹੈਗੀ ਹੈ ਫਿਲਹਾਲ ਅਟਕੀ ਹੋਈ ਹੈ। ਹਾਲਾਂਕਿ ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਪੰਜਵੇਂ ਗੇੜ ਦੀ ਗੱਲਬਾਤ ਦੇ ਲਈ ਸੱਦਾ ਦੇ ਰਹੇ ਹਾਂ, ਪੰਜਵੇਂ ਗੇੜ ਦੀ ਗੱਲਬਾਤ ਦੇ ਲਈ ਸੱਦਾ ਦਿੱਤਾ ਜਾ ਰਿਹਾ ਹੈ ਕੇਂਦਰ ਸਰਕਾਰ ਦੇ ਵੱਲੋਂ, ਪਰ ਫਿਲਹਾਲ ਗੱਲਬਾਤ ਅਟਕੀ ਹੋਈ ਹੈ। ਫਿਲਹਾਲ ਗੱਲਬਾਤ ਜਿਹੜੀ ਹੈਗੀ ਹੈ ਉਹ ਰੁਕੀ ਹੋਈ ਹੈ। ਦਿੱਲੀ ਕੂਚ ਜਿਹੜਾ ਹੈਗਾ ਕਿਸਾਨ ਆਗੂਆਂ ਨੇ ਟਾਲ ਦਿੱਤਾ। ਕਿਸਾਨ ਆਗੂਆਂ ਨੇ ਕਿਹਾ ਕਿ ਫਿਲਹਾਲ ਅਸੀਂ 2 ਦਿਨਾਂ ਲਈ ਮੰਥਨ ਕਰਾਂਗੇ, ਆਪਸ ਦੇ ਵਿੱਚ ਵਿਚਾਰ ਚਰਚਾ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ। ਬਾਰਡਰਾਂ ਤੇ ਧਰਨਾ ਜਾਰੀ ਹੈ। ਬੀਤੇ ਦਿਨੀ ਤਣਾਅ ਵਧਿਆ ਸੀਗਾ ਸ਼ੰਭੂ ਬਾਰਡਰ ਤੇ ਵੀ ਔਰ Khanauri Border ਤੇ ਵੀ, ਪਰ ਉਸ ਤੋਂ ਬਾਅਦ ਜਿਸ ਤਰੀਕੇ ਸਿਚੁਏਸ਼ਨ ਚੇਂਜ ਹੋਈ ਔਰ ਜਿਸ ਤਰੀਕੇ ਕੱਲ ਦੇ ਦਿਨ ਹੀ ਜਦੋਂ ਤਣਾਅ ਵਧ ਰਿਹਾ ਸੀਗਾ, ਇਸੇ ਵਿਚਾਲੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਸੱਦਾ ਆਇਆ ਸੀ ਕਿਸਾਨਾਂ ਨੂੰ ਕਿ ਪੰਜਵੇਂ ਗੇੜ ਦੀ ਗੱਲਬਾਤ ਕੀਤੀ ਜਾ ਸਕਦੀ ਹੈ, ਸਾਰੇ ਮਸਲਿਆਂ ਤੇ ਗੱਲਬਾਤ ਹੋ ਸਕਦੀ ਹੈ। ਸੋ ਇਹ ਸੱਦਾ ਦਿੱਤਾ ਗਿਆ ਸੀ ਔਰ ਉਸ ਸੱਦੇ ਨੂੰ ਲੈ ਕੇ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਵੇਗੀ ਇਸ ਤੇ ਚਰਚਾ ਚੱਲ ਰਹੀ ਹੈ। ਪਰ ਫਿਲਹਾਲ ਦਿੱਲੀ ਕੂਚ ਫਿਲਹਾਲ ਦੀ ਘੜੀ ਟਾਲ ਦਿੱਤਾ ਗਿਆ ਹੈ। ਫਿਲਹਾਲ ਦੀ ਘੜੀ ਇਹ ਫੈਸਲਾ ਜਿਹੜਾ ਹੈਗਾ ਇਸ ਨੂੰ ਟਾਲਿਆ ਗਿਆ ਹੈ ਔਰ ਨਾਲ ਹੀ ਕਿਸਾਨ ਆਗੂ ਇਹ ਕਹਿ ਰਹੇ ਨੇ ਕਿ ਅਸੀਂ ਚਰਚਾ ਕਰ ਰਹੇ ਹਾਂ, ਚਰਚਾ ਕਰਕੇ ਫਿਰ ਫਾਈਨਲਾਈਜ਼ ਕਰਾਂਗੇ ਕਿ ਆਖਿਰ ਕਰਨਾ ਕੀ ਹੈ, ਅੱਗੇ ਵਧਣਾ ਹੈ ਜਾਂ ਗੱਲਬਾਤ ਦੀ ਜਿਹੜਾ ਸੱਦਾ ਆ ਰਿਹਾ, ਪੰਜਵੇਂ ਗੇੜ ਦੀ ਗੱਲਬਾਤ ਦਾ ਮੀਟਿੰਗ ਦਾ ਜਿਹੜਾ ਸੱਦਾ ਹੈ ਉਸ ਨੂੰ ਸਵੀਕਾਰ ਕੀਤਾ ਜਾਣਾ, ਉਸ ਮੀਟਿੰਗ ਦੇ ਵਿੱਚ ਕੀ ਚਰਚਾ ਹੋਵੇਗੀ। ਇਹ ਆਪਣੇ ਆਪ ਵਿੱਚ ਕਈ ਸਾਰੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਪਹਿਲਾਂ ਕਿਸਾਨ ਆਪਣੇ ਪੱਧਰ ਤੇ ਕਰ ਰਹੇ ਨੇ। ਕਿਸਾਨ ਆਗੂ ਇਹ ਕਹਿ ਰਹੇ ਨੇ ਕਿ ਅਸੀਂ ਆਪਣੇ ਅੰਦਰੂਨੀ ਪੱਧਰ ਤੇ ਇੱਕ ਮੀਟਿੰਗ ਕਰਾਂਗੇ ਔਰ ਉਸ ਤੋਂ ਬਾਅਦ ਰਣਨੀਤੀ ਅਗਲੀ ਦੱਸਾਂਗੇ ਕਿ ਕਿਸ ਰਣਨੀਤੀ ਤੇ ਅਸੀਂ ਅੱਗੇ ਵਧਣ ਵਾਲੇ ਹਾਂ। ਤੇ ਉਧਰ ਦੂਜੇ ਪਾਸੇ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਹੈ ਗੱਲਬਾਤ ਦਾ। ਫਿਲਹਾਲ ਇਹ ਗੱਲਬਾਤ ਜਿਹੜੀ ਹੈਗੀ ਅਟਕੀ ਹੋਈ ਹੈ। ਚੌਥੇ ਗੇੜ ਦੀ ਗੱਲਬਾਤ ਜਿਹੜੀ ਸੀ, ਉਸ ਤੇ ਵੀ ਸਰਕਾਰ ਨੇ ਇੱਕ ਮਤਾ ਦਿੱਤਾ ਸੀ ਔਰ ਉਸ ਮਤੇ ਦੇ ਮੁਤਾਬਿਕ ਸਰਕਾਰ ਨੇ ਕਿਹਾ ਸੀ ਕਿ ਐਨਸੀਸੀਐਫ ਤੇ ਨੈਫਿਡ ਦੇ ਥਰੂ ਅਸੀਂ ਕਾਰਵਾਈ ਕਰਾਂਗੇ ਤੇ 5 ਸਾਲ ਤੱਕ 5 ਫਸਲਾਂ ਜਿਹੜੀਆਂ ਨੇ ਉਹ ਐਮਐਸਪੀ ਤੇ ਖਰੀਦਾਂਗੇ। ਇਸ ਮਤੇ ਨੂੰ ਖਾਰਿਜ ਕਰ ਦਿੱਤਾ ਸੀ ਕਿਸਾਨਾਂ ਨੇ। ਮੇਰੇ ਸਹਿਯੋਗੀ ਨਪਿੰਦਰ ਬਰਾੜ ਇਸ ਵੇਲੇ ਮੇਰੇ ਨਾਲ ਜੁੜ ਰਹੇ ਨੇ ਔਰ ਸਿੱਧਾ ਰੁਖ ਕਰਦੇ ਹਾਂ ਨਪਿੰਦਰ ਦਾ। ਨਪਿੰਦਰ, ਕੱਲ ਹੰਗਾਮਾ ਹੋਇਆ, ਤਣਾਅ ਸੀਗਾ, ਸ਼ਾਮ ਵੇਲੇ ਕਿਸਾਨਾਂ ਨੇ ਕਿਹਾ ਕਿ ਅਸੀਂ, ਕਿਸਾਨ ਆਗੂਆਂ ਨੇ ਕਿਹਾ 2 ਦਿਨਾਂ ਦੇ ਲਈ ਹਜੇ ਦਿੱਲੀ ਜਿਹੜਾ ਕੂਚ ਸੀਗਾ ਉਸ ਨੂੰ ਟਾਲ ਰਹੇ ਹਾਂ। ਫਿਲਹਾਲ ਦੀ ਸਥਿਤੀ ਕਿਸ ਤਰੀਕੇ ਦੀ ਹੈਗੀ ਹੈ, ਸ਼ੰਭੂ ਬਾਰਡਰ ਤੇ ਕਿਸ ਤਰੀਕੇ ਦੇ ਹਾਲਾਤ ਨੇ?
ਦੇਖੋ, ਬਿਲਕੁਲ ਇਸ ਵੇਲੇ ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਹਾਂ। 10ਵਾਂ ਦਿਨ ਹੋ ਗਿਆ। ਅਗਰ ਆਪਾਂ 13 ਵਾਲੇ ਪਹਿਲੇ ਦਿਨ ਨੂੰ ਗਿਣ ਲਈਏ ਤਾਂ 13 ਤੋਂ ਬਾਅਦ ਲਗਾਤਾਰ ਪਹਿਲਾਂ 13 ਨੂੰ ਹਾਲਾਤ ਕਿਸ ਤਰ੍ਹਾਂ ਦੇ ਬਣੇ ਇੱਥੇ, ਉਸ ਤੋਂ ਬਾਅਦ ਹਰ ਰੋਜ਼ ਹਾਲਾਤ ਬਦਲਦੇ ਗਏ। ਪਰ ਕੱਲ ਜਿਸ ਤਰ੍ਹਾਂ ਦੀ ਘਟਨਾ ਵਾਪਰੀ ਖਨੌਰੀ ਬੈਰੀਅਰ ਤੇ, ਜਿਸ ਤਰ੍ਹਾਂ ਦੇ ਹਾਲਾਤ ਬਣੇ, ਇੱਥੇ ਵੀ ਜਿਸ ਤਰ੍ਹਾਂ ਦੇ ਹਾਲਾਤ ਬਣੇ, ਉਸ ਤੋਂ ਬਾਅਦ ਅੱਜ 10ਵੇਂ ਦਿਨ ਦੇ ਹਾਲਾਤ ਕੀ ਨੇ, ਤੁਹਾਨੂੰ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਿੱਛੇ ਪਹਿਲਾਂ ਦੂਰ ਤੱਕ ਤੁਸੀਂ ਨਜ਼ਰ ਮਾਰੋ, ਇਹ ਤਸਵੀਰਾਂ ਤੁਹਾਨੂੰ ਲਗਾਤਾਰ ਉਸੇ ਦਿਨ ਤੋਂ 13 ਤਰੀਕ ਤੋਂ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ। ਤਾਂ ਪਿੱਛੇ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ, ਕਿਸਾਨਾਂ ਦੀਆਂ ਟਰਾਲੀਆਂ ਤੁਹਾਨੂੰ ਉਸੇ ਤਰ੍ਹਾਂ ਨਜ਼ਰ ਆਉਣਗੀਆਂ। ਕਿਸਾਨ ਤੁਹਾਨੂੰ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜੀ ਨਜ਼ਰ ਆਉਣਗੇ। ਔਰ ਜਿਹੜਾ ਮਸਲਾ ਹੁਣ ਅੱਗੇ ਵਧਣਾ ਕਿਵੇਂ ਆ, ਕਿਉਂਕਿ ਮੀਟਿੰਗ ਨੂੰ ਲੈ ਕੇ ਬੇਸ਼ੱਕ ਸੱਦਾ ਪੱਤਰ ਆਇਆ, ਪਰ ਕਿਸਾਨ ਆਗੂਆਂ ਨੇ ਕੱਲ ਮੀਟਿੰਗ ਕਰਕੇ ਕਹਿਤਾ ਸੀ ਕਿ ਹਾਲੇ ਅਸੀਂ ਮੀਟਿੰਗ ਨਹੀਂ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਟੈਕਨੀਕਲੀ ਕੇਂਦਰ ਸਰਕਾਰ ਨੂੰ ਕੁਝ ਲਿਖ ਕੇ ਦੇਣ ਦੇ ਲਈ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਤੁਸੀਂ ਐਮਐਸਪੀ ਤੇ ਗੱਲ ਕਰਨ ਦੀ, ਐਮਐਸਪੀ ਕਾਨੂੰਨ ਤੇ ਗਰੰਟੀ ਦੇਣ ਦੀ ਗੱਲ ਕਰੋਗੇ ਤਾਂ ਉਹਨੂੰ ਲਿਖ ਕੇ ਦਿਓ, ਉਸ ਤੇ ਗੱਲ ਕਰਾਂਗੇ। ਇਸ ਕਰਕੇ ਗੱਲਬਾਤ ਅਟਕ ਗਈ। ਇਸੇ ਦੌਰਾਨ ਜਿਸ ਤਰ੍ਹਾਂ ਦੇ ਹਾਲਾਤ ਬਣੇ, Khanauri Border ਤੇ ਜਿਹੜਾ ਇੱਕ ਨੌਜਵਾਨ ਕਿਸਾਨ ਜਿਹੜਾ ਉਸਦੇ ਗੋਲੀ ਲੱਗਣ ਕਾਰਨ ਉਸਦੀ ਮੌਤ ਹੋ ਜਾਂਦੀ ਆ, ਤੇ ਇਹ ਪੂਰੀਆਂ ਤਸਵੀਰਾਂ ਕਿਤੇ ਨਾ ਕਿਤੇ ਹਾਲਾਤ ਖਰਾਬ ਹੋ ਗਏ ਸੀ। ਅੱਜ ਹੁਣ ਇੱਕ ਵਾਰ ਜਿੱਦਾਂ ਕਹਿੰਦੇ ਕਿ ਤੂਫਾਨ ਤੋਂ ਬਾਅਦ ਦੀ ਸ਼ਾਂਤੀ ਉਹ ਨਜ਼ਰ ਆ ਰਹੀ ਆ। ਮੇਰੇ ਸਾਹਮਣੇ ਵਾਲੇ ਪਾਸੇ ਬੈਰੀਅਰ ਆ, ਤੁਹਾਨੂੰ ਉਹ ਵੀ ਤਸਵੀਰ ਦਿਖਾ ਦਿੰਨੇ ਆ ਇੱਕ ਵਾਰ ਕਿ ਸਾਹਮਣੇ ਅੱਜ ਹਾਲਾਤ ਕੀ ਨੇ, ਤਸਵੀਰ ਕੀ ਆ। ਤਾਂ ਬਿਲਕੁਲ ਦੇਖੋ, ਜਿਵੇਂ ਤੂਫਾਨ ਤੋਂ ਬਾਅਦ ਦੀ ਸ਼ਾਂਤੀ ਹੁੰਦੀ ਆ, ਉਹ ਤਸਵੀਰ ਅੱਜ ਇੱਥੇ ਨਜ਼ਰ ਆ ਰਹੀ ਆ। ਦੂਜੇ ਪਾਸੇ ਕਿਉਂਕਿ ਜਿੱਧਰੋਂ ਕੱਲ ਅਥਰੂ ਗੈਸ ਦੇ ਗੋਲੇ ਚੱਲ ਰਹੇ ਸੀ, ਅੱਜ ਉਹ ਬੈਰੀਕੇਡ ਸ਼ਾਂਤ ਨੇ। ਉਸ ਤੋਂ ਅੱਗੇ ਕਰੀਬ 200-250 ਮੀਟਰ ਦਾ ਘੇਰਾ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਖਾਲੀ ਹੈ। ਔਰ ਥੋੜੀ ਦੇਰ ਪਹਿਲਾਂ ਮੰਚ ਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ, ਤਾਂ ਕਿ ਇੱਕ ਵਾਰ ਫਿਰ ਤੋਂ ਕਿਸਾਨਾਂ ਨੂੰ ਲਾਮਬੰਦ ਕਰਕੇ, ਕਿਉਂਕਿ ਜਦੋਂ ਐਸਾ ਤਣਾਅ ਵਾਲਾ ਮਾਹੌਲ ਪੈਦਾ ਹੁੰਦਾ ਔਰ ਜਦੋਂ ਇੱਕ ਨੌਜਵਾਨ ਕਿਸਾਨ ਦੀ ਜਾਨ ਚਲੀ ਜਾਵੇ, ਉਹ ਵੀ ਐਸੇ ਮਾਹੌਲ ਦੇ ਵਿੱਚ ਲੱਗੀ ਗੋਲੀ ਦੇ ਚੱਲਦਿਆਂ, ਤਾਂ ਕਿਤੇ ਨਾ ਕਿਤੇ ਸਥਿਤੀ ਖਰਾਬ ਵੀ ਹੁੰਦੀ ਹੈ ਤੇ ਸਥਿਤੀ ਕੰਟਰੋਲ ਦੇ ਵਿੱਚੋਂ ਬਾਹਰ ਵੀ ਚਲੀ ਜਾਂਦੀ ਹੈ। ਪਰ ਕਿਸਾਨ ਆਗੂ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਹੋਣੀ, ਖੁਦ ਉਹਨਾਂ ਦੀ ਸਿਹਤ ਵਿਗੜੀ, ਉਹਨਾਂ ਨੂੰ ਜਿਹੜਾ ਹੈਗਾ ਭਰਤੀ ਕਰਵਾਉਣਾ ਪਿਆ।
ਤਾਂ ਹਾਲ ਫਿਲਹਾਲ ਦੀ ਘੜੀ ਕਿਸਾਨਾਂ ਨੇ ਸਾਫ਼ ਕੀਤਾ ਕਿ ਜਿੰਨੀ ਦੇਰ ਤੱਕ ਕੋਈ ਗੱਲ ਸਿਰੇ ਨਹੀਂ ਲੱਗਦੀ, ਸੰਘਰਸ਼ ਜਾਰੀ ਰਹਿਣਾ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ। 2 ਦਿਨ ਦੇ ਲਈ ਸੀਜ਼ ਫਾਇਰ ਇੱਕ ਤਰ੍ਹਾਂ ਦਾ ਕਹਿ ਲਈਏ ਕਿ 2 ਦਿਨ ਦੇ ਲਈ ਕਿਸਾਨ ਸ਼ਾਂਤਮਈ ਤਰੀਕੇ ਹਲੇ ਵਿਚਾਰਾਂ ਕਰਨਗੇ ਅੱਜ ਔਰ ਕੱਲ। ਕੱਲ ਸ਼ਾਮ ਨੂੰ ਮੀਟਿੰਗ ਤੋਂ ਬਾਅਦ ਅੱਗੇ ਦਾ ਫੈਸਲਾ ਹੋਣਾ ਹੈ ਕਿ ਹੁਣ ਅੱਗੇ ਕੀਤਾ ਕੀ ਜਾਣਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਉਣ ਦੀ ਕੋਸ਼ਿਸ਼, ਹਰ ਅਪਡੇਟ। ਕਿਸਾਨ ਸਾਡੇ ਨਾਲ ਨੇ। ਸਰ ਸਾਹਿਬ, ਅੱਜ ਦੇ ਹਾਲਾਤ ਕਿਵੇਂ ਦੇਖੀਏ? ਕਿਉਂਕਿ 2 ਦਿਨ ਹੁਣ ਕਹਿੰਦੇ ਨੇ ਕਿ ਮੀਟਿੰਗ ਹੋਏਗੀ, ਗੱਲਬਾਤ ਹੋਏਗੀ, ਕਿਉਂਕਿ ਕਿਤੇ ਨਾ ਕਿਤੇ ਜੋ ਤਸਵੀਰਾਂ ਕੱਲ ਸਾਹਮਣੇ ਆਈਆਂ, ਸ਼ਾਇਦ ਉਹਨਾਂ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਸ਼ਾਇਦ ਇੱਕ ਪ੍ਰਦਰਸ਼ਨ ਦੇ ਦੌਰਾਨ, ਸ਼ਾਂਤਮਈ ਪ੍ਰਦਰਸ਼ਨ ਕਿਉਂਕਿ ਕਿਸਾਨ ਕਹਿ ਰਹੇ ਨੇ, ਤਾਂ ਸ਼ਾਂਤਮਈ ਪ੍ਰਦਰਸ਼ਨ ਦੇ ਦੌਰਾਨ ਜਦੋਂ ਗੋਲੀ ਆ ਕੇ ਕਿਸਾਨ ਦੇ ਲੱਗ ਜੇ ਤਾਂ ਕਿਤੇ ਨਾ ਕਿਤੇ ਸਭ ਨੂੰ ਝੰਜੋੜ ਦਿੰਦੀਆਂ ਤਸਵੀਰਾਂ।
ਮੈਂ ਜੀ ਰੇਸ਼ਮ ਸਿੰਘ ਘੁਰਕਵਿੰਡ, ਜ਼ਿਲ੍ਹਾ ਮੀਤ ਪ੍ਰਧਾਨ ਤਰਨਤਾਰਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਜੋ ਹੋ ਰਿਹਾ ਵਾ ਇਹ 70-80 ਸਾਲ ਤੋਂ ਮੈਂ ਸਗੋਂ ਪਹਿਲੀ ਵਾਰ ਜੋ ਇੰਨਾ ਅਤਿਆਚਾਰ, ਇੰਨੀ ਦਹਿਸ਼ਤ, ਨੌਜਵਾਨ ਨੂੰ ਕਤਲ ਕਰ ਦੇਣਾ, ਸਾਡੇ ਲੋਕਾਂ ਦੇ ਅੱਖਾਂ ਚਲੇ ਜਾਣੀਆਂ, ਲੱਤਾਂ ਚਲੇ ਜਾਣੀਆਂ, ਬਾਹਾਂ ਚਲੇ ਜਾਣੀਆਂ, ਆਪਣੀ ਸਰਕਾਰ ਹੁੰਦਿਆਂ ਹੋਇਆਂ ਵੇਖੋ ਦੂਸਰੇ ਦੇਸ਼ ਤੋਂ ਤਾਂ ਖਤਰਾ ਹੁੰਦਾ ਹੁੰਦਾ ਵਾ, ਪਰ ਇਹ ਪਹਿਲੀ ਵਾਰ ਵੇਖਿਆ ਵੀ ਆਪਣੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੇ ਲੋਕਾਂ ਨੇ ਉਹਨੂੰ ਚੁਣ ਕੇ ਲੋਕ ਸਭਾ 'ਚ ਭੇਜਿਆ, ਦੂਸਰੀ ਵਾਰ ਪ੍ਰਧਾਨ ਮੰਤਰੀ ਬਣਾਇਆ, ਤੀਸਰੀ ਵਾਰ ਬਣਦੇ ਫੇਰ ਸੁਪਨੇ ਲੈ ਰਿਹਾ, ਪਰ ਇਹੋ ਜਿਹੀ ਹਾਲਾਤ ਜੋ ਬਣਾ ਕੇ ਰੱਖ ਦਿੱਤੀ ਆ ਬੜੀ ਨਿੰਦਣਯੋਗ ਆ। ਵੇਖੋ ਤੁਸੀਂ ਸਾਰੇ ਵਿਸ਼ਵ ਦੇ ਵਿੱਚ ਹੀ ਇਹ ਰੌਲਾ ਪਿਆ ਕੱਲ ਦਾ ਵੀ ਇੰਨਾ ਅਤਿਆਚਾਰ, ਆਪਣੇ ਬੰਦਿਆਂ ਦੇ ਇੰਨਾ ਅਤਿਆਚਾਰ।
ਜੀ ਜੀ, ਤਾਂ ਦੇਖੋ ਸਾਫ਼ ਤੌਰ ਤੇ ਕਿਸਾਨ ਜਿਹੜੇ ਨੇ, ਕਿਸਾਨਾਂ ਦੇ ਵਿੱਚ ਰੋਸ਼ ਹੈ, ਪਰ ਦੂਜੇ ਪਾਸੇ ਕਿਸਾਨ ਆਗੂ ਜਿਹੜੇ ਨੇ ਉਹ ਮੀਟਿੰਗ ਜਿਹੜੀ ਹੈਗੀ ਆਪਸ ਦੇ ਵਿੱਚ ਲਗਾਤਾਰ ਕਰ ਰਹੇ ਨੇ। ਮੀਟਿੰਗਾਂ ਦੇ ਦੌਰਾਨ ਗੱਲਬਾਤ ਦਾ ਰਸਤਾ ਜਿਹੜਾ ਹੈਗਾ ਉਹ ਅੱਗੇ ਨਿਕਲਣਾ, ਇਸ ਕਰਕੇ ਕਿਸਾਨ ਆਗੂ ਲਗਾਤਾਰ ਇਸ ਨੂੰ ਲੈ ਕੇ ਜਿਹੜੀਆਂ ਹੈਗੀਆਂ ਚਰਚਾਵਾਂ ਵੀ ਕਰ ਰਹੇ ਨੇ ਕਿ ਅੱਗੇ ਦਾ ਰਸਤਾ ਕੱਢਿਆ ਕੀ ਜਾਣਾ। ਔਰ ਇਸੇ ਦੌਰਾਨ ਦੇਖੋ ਲਗਾਤਾਰ ਇੱਥੇ ਲੋਕ ਪਹੁੰਚ ਵੀ ਰਹੇ ਨੇ। ਇਹ ਵੀਰ ਸਾਹਮਣੇ ਨਜ਼ਰ ਆ ਰਿਹਾ, ਹੁਣੇ ਮੇਰੇ ਨਾਲ ਗੱਲਬਾਤ ਹੋ ਰਹੀ ਸੀ। ਇਹ ਵੀਰ ਕੈਨੇਡਾ ਤੋਂ ਆਇਆ, ਇਹ ਟੋਰਾਂਟੋ ਤੋਂ ਆਇਆ ਵੀਰ, ਔਰ ਚਾਹੁੰਦਾ ਹੈ ਕਿ ਇੱਥੇ ਥੋੜੀ ਬਹੁਤੀ ਸੇਵਾ ਕੀਤੀ ਜਾ ਸਕੇ। ਔਰ ਇਹ ਤਸਵੀਰਾਂ ਤੁਹਾਡੇ ਸਾਹਮਣੇ, ਔਰ ਕੁਝ ਸਮਾਨ ਲੈ ਕੇ ਆਏ ਨੇ ਕਿ ਜਿਹੜੇ ਕਿਸਾਨ ਇੱਥੇ ਮੌਜੂਦ ਨੇ ਉਹ ਲੋੜਵੰਦ ਜਿਹੜੇ ਨੇ, ਕਿਉਂਕਿ ਜਦੋਂ ਘਰ ਤੋਂ ਬਾਹਰ ਕੋਈ ਵਿਅਕਤੀ ਹੁੰਦਾ ਤਾਂ ਬਹੁਤ ਚੀਜ਼ਾਂ ਦੀ ਜ਼ਰੂਰਤ ਵੀ ਪੈਂਦੀ ਹੈ। ਹਾਲਾਂਕਿ ਲਗਾਤਾਰ ਇੱਥੇ ਲੰਗਰ ਚੱਲ ਰਹੇ ਨੇ, ਪਰ ਇੱਥੇ ਇਸ ਤਰ੍ਹਾਂ ਹੈਗਾ ਜਿਹੜਾ ਕਿ ਰੋਜ਼ਮਰਰਾ ਦੀਆਂ ਚੀਜ਼ਾਂ, ਸਾਬਣ, ਪੇਸਟ, ਤੇਲ ਟਾਈਪ, ਉਹਨਾਂ ਦੇ ਪੈਕੇਟ ਬਣਾ ਕੇ ਜਿਹੜੇ ਨੇ ਉਹ ਵੰਡੇ ਜਾ ਰਹੇ ਨੇ। ਤਾਂ ਇਹ ਇਸ ਤਰ੍ਹਾਂ ਦੀਆਂ ਤਸਵੀਰਾਂ ਵੀ ਇੱਥੋਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਜਦੋਂ ਸੜਕਾਂ ਤੇ ਘਰ ਪੈ ਜਾਣ ਤਾਂ ਸੜਕਾਂ ਤੇ ਪਏ ਘਰਾਂ ਨੂੰ ਚਲਾਉਣ ਦੇ ਲਈ ਇਸ ਤਰ੍ਹਾਂ ਮਦਦ ਦੇ ਹੱਥ ਵੀ ਅੱਗੇ ਵੱਧਦੇ ਨੇ ਤੇ ਲੋੜ ਵੀ ਪੈਂਦੀ ਹੈ। ਬਾਈ, ਤੁਸੀਂ ਆਏ ਕਿੱਥੋਂ ਵੈਸੇ? ਕੈਨੇਡਾ ਦੇ ਸ਼ਹਿਰ ਤੋਂ?
ਹਾਂ, ਟੋਰਾਂਟੋ ਰਹਿੰਦਾ ਜੀ ਮੈਂ। ਪਹਿਲਾਂ ਧੰਨਵਾਦ ਤੁਹਾਡਾ ਜੀ ਜਿਨ੍ਹਾਂ ਨੇ ਮੌਕਾ ਦਿੱਤਾ ਬੋਲਣ ਦਾ। ਬਾਕੀ ਕੈਨੇਡਾ ਰਹਿੰਦੇ ਆ ਜੀ। ਜਿਵੇਂ ਹੁਣ ਵੀ ਇੱਥੇ ਲੋੜ ਸੀਗੀ, ਅਸੀਂ ਵੀ ਸਪੈਸ਼ਲ ਮੈਂ ਹੁਣ ਅੱਗੇ ਟਿਕਟ ਵਧਾਈ ਹੈ ਤਾਂ ਕਿ ਵੀ ਕਿਸਾਨਾਂ ਦਾ ਜਿੰਨਾ ਤੋਂ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ, ਨਾਲ ਜਾ ਕੇ ਫਿਰ ਇੱਥੇ ਪਹੁੰਚੇ ਹੋਏ ਆ ਇਸੇ ਕਰਕੇ।
ਤਾਂ ਦੇਖੋ ਜਿਵੇਂ ਇਹ ਵੀਰ ਕਹਿ ਰਿਹਾ, ਤਾਂ ਇਸ ਤਰ੍ਹਾਂ ਲੋਕ ਇੱਥੇ ਲਗਾਤਾਰ, ਅਸੀਂ ਹੋਰ ਵੀ ਕਈ ਤਸਵੀਰਾਂ ਦੇਖੀਆਂ ਕਿ ਕੋਈ ਲੰਗਰ ਲੈ ਕੇ ਆ ਰਿਹਾ, ਔਰ ਜਦੋਂ ਕੱਲ ਦੀ ਤਸਵੀਰ ਸਾਹਮਣੇ ਆਈ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਲੋਕਾਂ ਦੇ ਆਉਣ ਦਾ ਸਿਲਸਿਲਾ ਜ਼ਿਆਦਾ ਸ਼ੁਰੂ ਹੋਇਆ।
ਜੀ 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 ਜੀ
ਪਰ ਹਾਲ ਫਿਲਹਾਲ ਦੀ ਘੜੀ ਇੱਕ ਬੜੀ ਸਪਸ਼ਟ ਜਿਹੀ ਤਸਵੀਰ ਗਗਨ ਕਿ ਸਥਿਤੀ ਕੰਟਰੋਲ ਦੇ ਵਿੱਚ ਹੈ, ਸ਼ਾਂਤੀ ਆ, ਅੱਜ ਪੂਰੀ ਤਰ੍ਹਾਂ ਸ਼ਾਂਤੀ ਹੈ। ਇੱਕ ਨਿਹੰਗ ਸਿੰਘ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਪਿੱਛੇ ਘੋੜੇ ਤੇ ਸਵਾਰ ਇਹ ਨਿਹੰਗ ਸਿੰਘ। ਇਹ ਤਸਵੀਰ ਇੱਕ ਵੱਖਰੀ ਤਸਵੀਰ ਹੈ ਜੀ ਕਿਸਾਨੀ ਮੋਰਚੇ ਦੀ, ਤੇ ਕਿਉਂਕਿ ਨਿਹੰਗ ਸਿੰਘ ਵੀ ਇੱਥੇ ਆਪਣੇ ਘੋੜਿਆਂ ਤੇ ਸਵਾਰ ਲਗਾਤਾਰ ਨਜ਼ਰ ਆਉਂਦੇ ਰਹਿੰਦੇ ਨੇ, ਤਾਂ ਇਹ ਜਿਹੜਾ ਹੈਗਾ ਸਿੰਘ ਆਪਣੇ ਘੋੜੇ ਤੇ ਇਸ ਮੋਰਚੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹ ਜਿੱਦਾਂ ਕਹਿੰਦੇ ਕਿ ਤਿੰਨ ਚਾਰ ਸਿੰਘ ਇਸ ਤਰ੍ਹਾਂ ਇੱਕ ਵੱਖਰੀ ਐਨਰਜੀ ਜਿਹੜੀ ਹੈਗੀ ਆ ਦੇਣ ਦੀ ਕੋਸ਼ਿਸ਼ ਕਰਦੇ ਨੇ ਮੋਰਚੇ ਨੂੰ।
ਜੀ ਜੀ
ਤਾਂ ਅੱਜ ਫਿਲਹਾਲ ਮਾਹੌਲ ਸ਼ਾਂਤ ਹੈ, ਸਥਿਤੀ ਕੰਟਰੋਲ ਦੇ ਵਿੱਚ ਹੈ। ਕਿਸਾਨ ਆਗੂਆਂ ਨੇ ਸਾਫ਼ ਕਰ ਦਿੱਤਾ ਹੈ ਕਿ 2 ਦਿਨ ਰਣਨੀਤੀ ਬਣਨ ਤੋਂ ਬਾਅਦ ਕੱਲ ਸ਼ਾਮ ਤੱਕ ਅੱਗੇ ਦਾ ਫੈਸਲਾ ਸੁਣਾਇਆ ਜਾਵੇਗਾ। ਜੀ।
ਜੀ, ਬਹੁਤ ਸ਼ੁਕਰੀਆ ਨਪਿੰਦਰ ਇਸ ਤਮਾਮ ਜਾਣਕਾਰੀ ਦੇ ਲਈ। ਸੋ ਨਪਿੰਦਰ ਬਰਾੜ ਮੇਰੇ ਸਹਿਯੋਗੀ ਗਰਾਊਂਡ ਰਿਪੋਰਟ ਦੱਸ ਰਹੇ ਸੀ ਕਿ ਹਾਲਾਤ ਨੇ ਫਿਲਹਾਲ ਤਣਾਅ ਤੋਂ ਬਾਅਦ, ਤੂਫਾਨ ਤੋਂ ਬਾਅਦ ਦੀ ਇੱਕ ਸ਼ਾਂਤੀ, ਔਰ ਤੂਫਾਨ ਜਿਸ ਦਾ ਮਤਲਬ ਯਾਨੀ ਕੱਲ ਜੋ ਕੁਝ ਹੋਇਆ, ਤਣਾਅ ਜਿਹੜਾ ਸੀਗਾ, ਤਣਾਅ ਵਾਲੇ ਹਾਲਾਤ ਜਿਹੜੇ ਸੀ, ਉਸ ਤੋਂ ਬਾਅਦ ਅੱਜ ਫਿਲਹਾਲ ਸ਼ਾਂਤੀ ਹੈ। 2 ਦਿਨਾਂ ਤੱਕ ਸ਼ਾਂਤਮਈ ਤਰੀਕੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਕਿਸਾਨ ਆਗੂ ਇਹ ਕਹਿ ਰਹੇ ਨੇ 2 ਦਿਨ ਅਸੀਂ ਚਰਚਾ ਕਰਾਂਗੇ ਆਪਸ ਦੇ ਵਿੱਚ ਔਰ ਉਸ ਤੋਂ ਬਾਅਦ ਅਗਲੀ ਰਣਨੀਤੀ ਜਿਹੜੀ ਹੋਵੇਗੀ ਉਸ ਦਾ ਐਲਾਨ ਕੱਲ ਨੂੰ ਕੀਤਾ ਜਾਵੇਗਾ। ਉਧਰ ਕੇਂਦਰ ਸਰਕਾਰ ਨੇ ਇੱਕ ਵਾਰ ਫੇਰ ਗੱਲਬਾਤ ਦਾ ਆਫਰ ਦੁਹਰਾਇਆ ਹੈ। ਜੀ ਹਾਂ, ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦਾ ਬਿਆਨ ਸਾਹਮਣੇ ਆਇਆ। ਹੁਣ ਤੱਕ ਸਾਰਥਕ ਚਰਚਾ ਹੋਈ ਹੈ, ਅਰਜੁਨ ਮੁੰਡਾ ਇਹ ਕਹਿ ਰਹੇ ਨੇ ਤੇ ਹੁਣ ਵੀ ਗੱਲਬਾਤ ਦੇ ਲਈ ਤਿਆਰ ਆ, ਗੱਲਬਾਤ ਦੇ ਜ਼ਰੀਏ ਹੀ ਹੱਲ ਨਿਕਲਦਾ ਹੈ। ਅਰਜੁਨ ਮੁੰਡਾ ਕਹਿ ਰਹੇ ਨੇ ਆਸਵੰਦ ਹਾਂ, ਗੱਲਬਾਤ ਦੇ ਜ਼ਰੀਏ ਹੱਲ ਨਿਕਲੇਗਾ। ਕਿਸਾਨਾਂ ਦੇ ਭਲੇ ਦੇ ਲਈ ਸਰਕਾਰ ਵਚਨਬੱਧ ਹੈ, ਕਿਸਾਨਾਂ ਲਈ ਲਗਾਤਾਰ ਸਰਕਾਰ ਕੰਮ ਕਰ ਰਹੀ ਹੈ ਔਰ ਗੱਲਬਾਤ ਦੇ ਰਾਹੀਂ ਹੀ ਹੱਲ ਨਿਕਲੇਗਾ। ਅਰਜੁਨ ਮੁੰਡਾ ਕੇਂਦਰੀ ਖੇਤੀਬਾੜੀ ਮੰਤਰੀ, ਉਹਨਾਂ ਨੇ ਬਿਆਨ ਦਿੱਤਾ ਇੱਕ ਵਾਰ ਫੇਰ ਗੱਲਬਾਤ ਦਾ ਸੱਦਾ ਜਿਹੜਾ ਹੈ ਉਸ ਨੂੰ ਦੁਹਰਾਇਆ ਉਹਨਾਂ ਨੇ ਕਿ ਗੱਲਬਾਤ ਦੇ ਰਾਹੀਂ ਹੀ ਹੱਲ ਨਿਕਲੇਗਾ। ਔਰ ਅਰਜੁਨ ਮੁੰਡਾ ਇਹ ਕਹਿ ਰਹੇ ਨੇ ਕਿ ਗੱਲਬਾਤ ਦੇ ਰਾਹੀਂ ਹੀ ਹੱਲ ਕੱਢਿਆ ਜਾ ਸਕਦਾ ਹੈ ਔਰ ਆਸਵੰਦ ਨੇ ਕਿ ਗੱਲਬਾਤ ਦੇ ਰਾਹੀਂ ਹੱਲ ਨਿਕਲੇਗਾ ਇਸ ਪੂਰੇ ਮਸਲੇ ਦਾ।
के मसले पर कई दौर की बातचीत हुई है और अभी भी हम बातचीत के लिए किसान संगठनों से कहा है कि इसका समाधान बातचीत के माध्यम से हम निकालेंगे, क्योंकि किसी भी समस्या का समाधान बातचीत के माध्यम से ही निकलता है, वार्ता के माध्यम से ही निकलता है। और ये देश हम सबका है, हम सबको मिलकर के देश का समाधान निकालना चाहिए ऐसे समय में कि हर आदमी के लिए वो लाभदायी हो सके। तो मैं आशान्वित हूँ अभी भी कि हम सब मिलकर के इसका सारांश निकालेंगे और इसका समाधान होगा। हमारे जो कई राउंड की बातचीत में बहुत सार्थक भी चर्चा हुई है कई मायने में, लेकिन कुछ में सहमति पर और ज़्यादा मेहनत करना पड़ेगा दोनों तरफ से, क्योंकि भारत सरकार प्रतिबद्ध है।
ਉਧਰ ਕਿਸਾਨ ਅੰਦੋਲਨ ਦੇ ਵਿਚਾਲੇ ਪੀਐਮ ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਕਿਸਾਨ ਭਲਾਈ ਦੇ ਲਈ ਸਾਡੀ ਸਰਕਾਰ ਵਚਨਬੱਧ ਹੈ, ਪੀਐਮ ਮੋਦੀ ਨੇ ਕਿਹਾ ਹੈ। ਕਿਸਾਨਾਂ ਦੇ ਨਾਲ ਕੀਤੇ ਗਏ ਹਰ ਸੰਕਲਪ ਨੂੰ ਪੂਰਾ ਕਰਾਂਗੇ। ਪੀਐਮ ਮੋਦੀ ਨੇ ਕਿਹਾ, ਗੰਨੇ ਦੀਆਂ ਕੀਮਤਾਂ ਦੇ ਵਿੱਚ ਇਤਿਹਾਸਕ ਵਾਧਾ ਕੀਤਾ ਗਿਆ ਹੈ। ਕਰੋੜਾਂ ਗੰਨਾ ਉਤਪਾਦਕ ਕਿਸਾਨਾਂ ਨੂੰ ਇਸ ਦਾ ਲਾਹਾ ਮਿਲੇਗਾ। ਕੇਂਦਰ ਸਰਕਾਰ ਨੇ ਗੰਨੇ ਦੇ ਭਾਅ ਦੇ ਵਿੱਚ ਵਾਧਾ ਕੀਤਾ, 315 ਤੋਂ ਵਧਾ ਕੇ 340 ਰੁਪਏ ਫੀ ਕੁਇੰਟਲ ਗੰਨੇ ਦੀ ਕੀਮਤ ਕੀਤੀ ਗਈ ਹੈ ਕੇਂਦਰ ਸਰਕਾਰ ਦੇ ਵੱਲੋਂ। ਪੀਐਮ ਮੋਦੀ ਨੇ ਖੁਦ ਟਵੀਟ ਕੀਤਾ ਔਰ ਟਵੀਟ ਕਰਦੇ ਉਹਨਾਂ ਲਿਖਿਆ, ਦੇਸ਼ ਭਰ ਦੇ ਆਪਣੇ ਕਿਸਾਨ ਭਰਾ ਭੈਣਾਂ ਦੀ ਭਲਾਈ ਦੇ ਨਾਲ ਜੁੜੇ ਹਰ ਸੰਕਲਪ ਨੂੰ ਪੂਰਾ ਕਰਨ ਦੇ ਲਈ ਸਾਡੀ ਸਰਕਾਰ ਵਚਨਬੱਧ ਹੈ। ਇਸ ਕੜੀ ਦੇ ਵਿੱਚ ਗੰਨਾ ਖਰੀਦ ਦੀ ਕੀਮਤ ਦੇ ਵਿੱਚ ਇਤਿਹਾਸਕ ਵਾਧੇ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਕਦਮ ਦੇ ਨਾਲ ਸਾਡੇ ਕਰੋੜਾਂ ਗੰਨਾ ਉਤਪਾਦਕ ਕਿਸਾਨਾਂ ਨੂੰ ਲਾਭ ਮਿਲੇਗਾ। ਉਧਰ ਕੱਲ ਪੰਜਾਬ ਹਰਿਆਣਾ ਬਾਰਡਰ ਤੇ ਹੋਈ ਨੌਜਵਾਨ ਦੀ ਮੌਤ ਨੂੰ ਲੈ ਕੇ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਜਿੱਥੇ ਸੀਐਮ ਮਾਨ ਨੇ ਹਰਿਆਣਾ ਪੁਲਿਸ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾਇਆ, ਉੱਥੇ ਹੀ ਸੀਐਮ ਮਾਨ ਦੇ ਇਲਜ਼ਾਮਾਂ ਤੇ ਹਰਿਆਣਾ ਬੀਜੇਪੀ ਨੇ ਪਲਟਵਾਰ ਕੀਤਾ ਹੈ। ਹਰਿਆਣਾ ਬੀਜੇਪੀ ਦੇ ਪ੍ਰਧਾਨ ਨਾਇਬ ਸੈਣੀ ਨੇ ਕਿਹਾ ਕਿ ਬਾਰਡਰ ਤੇ ਵਾਪਰੀ ਘਟਨਾ ਦੇ ਲਈ ਖੁਦ ਸੀਐਮ ਮਾਨ ਜ਼ਿੰਮੇਵਾਰ।
ਲਾਅ ਐਂਡ ਆਰਡਰ ਨੂੰ ਖਰਾਬ ਕਰਨ 'ਚ ਹਰਿਆਣਾ ਪੁਲਿਸ ਜ਼ਿਆਦਾ ਜ਼ਿੰਮੇਦਾਰ ਹੈ। ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿ ਰਹੇ, ਨਾ ਹੀ ਉਹ ਸਾਨੂੰ ਕੁਝ ਕਹਿ ਰਹੇ ਹੈ। ਅਸੀਂ ਤਾਂ ਬਲਕਿ ਜੇ ਲੇਡੀਜ਼ ਆਈਆਂ ਹੋਈਆਂ ਉੱਥੇ ਪੋਰਟੇਬਲ ਬਾਥਰੂਮ, ਪਾਣੀ, ਜੋ ਮਨੁੱਖੀ ਜੋ ਉਹਨਾਂ ਦੇ ਅਧਿਕਾਰ ਨੇ, ਫੰਡਾਮੈਂਟਲ ਰਾਈਟਸ ਨੇ, ਅਸੀਂ ਉਹ ਪ੍ਰੋਵਾਈਡ ਕਰਾਵਾਂਗੇ। ਬਾਕੀ ਤੁਹਾਡੀਆਂ ਧਮਕੀਆਂ ਧਮਕੀਆਂ ਤੋਂ ਅਸੀਂ ਡਰਦੇ ਨਹੀਂ।
हैं, किसी की अगर कैजुअल्टी हुई है, परंतु इसका जिम्मेवार bhagwant mann को अपने गिरेबान में झांक करके देखना चाहिए। जिस प्रकार की घटिया राजनीति और जिस प्रकार का उन्होंने ये आक्षेप लगाया, आरोप लगाया है, वो अपने गिरेबान में झांक करके देखें। bhagwant mann साहब को ये भी देखना चाहिए कि मैंने किसानों के लिए क्या किया है, किसानों की क्या दुर्दशा है। अरे 2.5 साल से आपका शासन है, 2.5 सालों के अंदर कुछ तो कदम किसान के हित में उठाते। किसान की कुछ फसलें तो आप एमएसपी पर खरीदने का घोषणा तो करते कम से कम।
अभी तक तो घोषणा भी नहीं की, 2.5 साल का शासन हो गया। इतनी घटिया राजनीति अगर किसान के नाम के ऊपर की जा रही है तो इसका जिम्मेवार आम आदमी पार्टी और कांग्रेस पार्टी है। कांग्रेस ने तो जो किया है किया है, परंतु आम आदमी भी उसी के नक्शे कदम के ऊपर चलते हुए उससे 2 कदम आगे निकल गई है। ये घटिया राजनीति किसी समाज या वर्ग के लिए ऊपर नहीं करनी चाहिए। किसानों को उनके हित के अंदर मजबूत कदम उठने चाहिए।